ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਤੋ ਅੱਜ ਜਿਹੜੀ ਆਪਾਂ ਡਿਸਕਸ਼ਨ ਕਰਨ ਜਾ ਰਹੇ ਹਾਂ, ਉਹ ਹੈਗੀ ਹੈ ਜੀ, ਮਾਨ ਸਾਹਿਬ ਨੇ 10,000 ਵੈਕੰਸੀਆਂ ਬਾਰੇ ਇੱਕ ਇਨਫੋਰਮੇਸ਼ਨ ਦਿੱਤੀ ਸੀ, ਇੱਕ ਐਲਾਨ ਕੀਤਾ ਸੀ ਕਿ 10,000 ਵੈਕੰਸੀਆਂ ਆਉਣ ਵਾਲੀਆਂ, ਜਿਹਦੇ ਬਾਰੇ ਮੈਂ ਆਪਣੇ ਸੋਰਸਿਸ ਤੋਂ ਪਤਾ ਕੀਤਾ ਕਿ ਫਾਈਨਲੀ ਉਹ ਕੀ ਹਿਸਾਬ ਹੈ ਜਾਂ ਕਿਸ ਤਰ੍ਹਾਂ ਆਉਣੀ ਹੈ। ਤੋ ਉਹਦੇ ਬਾਰੇ ਅੱਜ ਆਪਾਂ ਸਾਰੀ ਡਿਸਕਸ਼ਨ ਕਰਨ ਵਾਲੇ ਹਾਂ, ਜੋ 10,000 ਭਰਤੀਆਂ ਆਉਣ ਵਾਲੀਆਂ। ਤੋ ਚਲੋ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਸ਼ੁਰੂ ਕਰਦੇ ਇਸ ਵੀਡੀਓ ਨੂੰ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ, ਉਹਨਾਂ ਨੂੰ ਜਾਣਕਾਰੀ ਦੇ ਦਾਂ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੇ, ਉਹਨਾਂ ਨੇ ਆਪਣੀ ਇੱਕ ਸਭਾ ਦੇ ਵਿੱਚ ਇਹ ਐਲਾਨ ਕੀਤਾ ਸੀ ਕਿ 1700 ਭਰਤੀਆਂ ਤੋਂ ਬਾਅਦ, ਜੋ 1700 ਕਾਂਸਟੇਬਲ ਦੀਆਂ ਭਰਤੀਆਂ ਹੁਣੇ ਹੋਈਆਂ 2024 ਦੇ ਵਿੱਚ, ਉਸ ਤੋਂ ਬਾਅਦ 10,000 ਹੋਰ ਵੈਕੰਸੀਆਂ ਪੰਜਾਬ ਪੁਲਿਸ ਦੇ ਵਿੱਚ ਉਹ ਜਲਦੀ ਅਨਾਉਂਸ ਕਰਨਗੇ। ਪਹਿਲੀ ਗੱਲ ਕਿ ਇਹ ਖਬਰ ਬਿਲਕੁਲ ਸੱਚ ਹੈ, ਕਿਉਂਕਿ ਕੁਝ ਲੋਕਾਂ ਦੇ ਮੈਨੂੰ ਮੈਸੇਜਸ ਆਏ ਕਿ ਸਰ, ਵਾਕਈ ਇਹ ਐਲਾਨ ਹੋਇਆ ਹੈ ਜਾਂ ਨਹੀਂ ਹੋਇਆ। ਬਿਲਕੁਲ ਸੱਚ ਹੈ, ਡੈਫੀਨੇਟਲੀ ਐਲਾਨ ਹੋਇਆ ਹੈ। ਉਹਦੀ ਵੀਡੀਓ ਨੈਟ ਤੇ ਅਵੇਲੇਬਲ ਹੈ, ਤੁਸੀਂ YouTube ਤੇ ਸਰਚ ਕਰ ਸਕਦੇ ਹੋ, Google ਤੇ ਸਰਚ ਕਰ ਸਕਦੇ ਹੋ, ਡੈਫੀਨੇਟਲੀ ਐਲਾਨ ਹੋਇਆ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਫਾਈਨਲੀ ਇਹ ਭਰਤੀਆਂ ਆਉਣਗੀਆਂ ਕਦੋਂ, ਕਿਉਂਕਿ ਮਾਨ ਸਾਹਿਬ ਨੇ ਇਹ ਤੇ ਕਹਿ ਦਿੱਤਾ ਕਿ ਆਉਣਗੀਆਂ, ਲੇਕਿਨ ਇਹਦਾ ਜਵਾਬ ਕੌਣ ਦੇਵੇਗਾ ਕਿ ਕਦੋਂ ਆਉਣਗੀਆਂ? ਤਾਂ ਇਹਦਾ ਜਵਾਬ ਸਿਰਫ ਇੱਕ ਜਗ੍ਹਾ ਤੋਂ ਹੀ ਆਪਾਂ ਨੂੰ ਮਿਲ ਸਕਦਾ ਹੈ, ਉਹ ਹੈ ਪੰਜਾਬ ਪੁਲਿਸ ਦਾ ਜੋ ਅਫੀਸ਼ੀਅਲ ਨੰਬਰ ਹੈ, ਜੋ ਹੈਲਪਲਾਈਨ ਨੰਬਰ ਹੈ, ਜੋ ਰਿਕਰੂਟਮੈਂਟ ਕਰਦਾ ਹੈ। ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਦੱਸ ਦਿੰਦਾ ਵਾਂ ਕਿ TCS, Tata consultancy services, ਜੋ ਰਤਨ ਟਾਟਾ ਦੀ ਇੱਕ ਕੰਪਨੀ ਹੈ ਐਂਡ ਇੰਡੀਆ ਦੀ ਬੜੀ ਰਿਪਿਊਟਡ ਕੰਪਨੀ ਹੈ, ਜਿਹੜੀ ਮੋਸਟ ਆਫ the engineers ਨੂੰ ਪਲੇਸ ਕਰਦੀ ਹੈ, ਉਸ ਕੰਪਨੀ ਕੋਲ ਠੇਕਾ ਹੈ ਸਾਰਾ ਪੰਜਾਬ ਪੁਲਿਸ ਦੀ ਜਿੰਨੀ ਵੀ ਰਿਕਰੂਟਮੈਂਟ ਹੁੰਦੀ ਹੈ। ਜਿਹੜਾ ਤੁਸੀਂ ਫਾਰਮ ਭਰਦੇ ਹੋ cdn.digiclaim.com website ਤੇ, ਅਗਰ ਤੁਸੀਂ ਕਦੀ ਪੰਜਾਬ ਪੁਲਿਸ ਦਾ ਫਾਰਮ ਭਰਿਆ ਹੈ ਤੇ ਤੁਹਾਨੂੰ ਪਤਾ ਹੋਏਗਾ ਕਿ cdn.digiclaim.com ਕਰਕੇ ਇੱਕ ਸਾਈਟ ਹੈਗੀ ਹੈ, ਜਿਹਦੇ ਉੱਪਰ ਜਾ ਕੇ ਆਪਾਂ ਪੰਜਾਬ ਪੁਲਿਸ ਦਾ ਫਾਰਮ ਭਰਦੇ ਹਾਂ। ਤਾਂ ਇਹ ਸਾਈਟ ਕਿਸੇ ਹੋਰ ਨੇ ਨਹੀਂ, TCS company ਨੇ ਹੀ ਬਣਾਈ ਆ। ਇਨਫੈਕਟ TCS company ਹੀ ਇਹ ਸਾਰਾ ਪ੍ਰੋਸੈਸ ਕਰਦੀ ਹੈ, ਪੇਪਰ ਸੈੱਟ ਕਰਨ ਦਾ, ਪੇਪਰ ਚੈੱਕ ਕਰਨ ਦਾ। ਤਾਂ ਇਹ ਕੁਝ ਕੰਟਰੈਕਟ ਹੁੰਦੇ ਨੇ ਵੱਡੇ ਵੱਡੇ ਕੰਪਨੀਆਂ ਦੇ ਪੰਜਾਬ ਪੁਲਿਸ ਦੇ ਨਾਲ, ਪੰਜਾਬ ਫੋਰੈਸਟ ਡਿਪਾਰਟਮੈਂਟ ਦੇ ਨਾਲ, ਇਹਨਾਂ ਲੋਕਾਂ ਨਾਲ ਇਹਨਾਂ ਦੇ ਕੰਟਰੈਕਟ ਹੁੰਦੇ ਨੇ ਕਿ ਬਈ ਇੰਨੇ ਕੁ ਲੋਕ ਅਪਲਾਈ ਕਰਨਗੇ, ਦੱਸੋ ਕਿੰਨੇ ਪੈਸੇ ਲਓਗੇ, ਸਾਨੂੰ ਇੱਕ ਵੈਬਸਾਈਟ ਬਣਾ ਦਿਓ ਜਾਂ ਤੁਸੀਂ ਇਹ ਸਾਰਾ ਠੇਕਾ ਲੈ ਲਓ। ਤਾਂ ਕਿਉਂਕਿ ਪੰਜਾਬ ਪੁਲਿਸ ਇਹ ਕੰਮ ਖੁਦ ਨਹੀਂ ਕਰਦੀ, ਪੰਜਾਬ ਪੁਲਿਸ ਦੀ ਵੈਬਸਾਈਟ ਦੇ ਉੱਪਰ ਇਹ ਕੰਮ ਨਹੀਂ ਹੁੰਦੇ, ਵੈਬਸਾਈਟ ਦੇ ਉੱਪਰ ਬਿਲਕੁਲ ਇਹ ਕੰਮ ਨਹੀਂ ਹੁੰਦੇ। ਇਨਫੈਕਟ ਕਿਸੇ ਨਾ ਕਿਸੇ ਨੂੰ ਠੇਕਾ ਦਿੱਤਾ ਜਾਂਦਾ ਹੈ। ਤਾਂ ਉੱਥੇ ਇੱਕ ਹੈਲਪਲਾਈਨ ਨੰਬਰ ਜਾਰੀ ਹੁੰਦਾ ਹੈ, ਜੋ ਹਰ ਵਾਰ ਸੇਮ ਰਹਿੰਦਾ ਹੈ ਆਲਮੋਸਟ। ਜਿੰਨੀਆਂ ਵੀ ਪੰਜਾਬ ਪੁਲਿਸ ਦੀਆਂ ਭਰਤੀਆਂ ਆਈਆਂ, ਉਹ ਨੰਬਰ ਸੇਮ ਹੈ। ਉੱਥੇ ਕਾਲ ਕਰਕੇ ਆਪਾਂ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹਾਂ। ਐਂਡ ਕੁਛ ਇਨਫੋਰਮੇਸ਼ਨ ਮਿਲਦੀ ਹੈ ਸਾਨੂੰ ਆਪਣੇ ਸੋਰਸਿਸ ਤੋਂ, ਜਿੱਦਾਂ ਪੰਜਾਬ ਪੁਲਿਸ 'ਚ ਸਾਡੇ ਜਿਹੜੇ ਬੱਚੇ ਸਿਲੈਕਟ ਹੋਏ ਆ, ਜਿਹੜੇ ਕੁਛ ਵੱਡੀਆਂ ਪੋਸਟਾਂ ਤੇ ਨੇ, ਕੁਛ DSP ਦੀ ਪੋਸਟ ਤੇ ਨੇ, ਕੁਛ ਕਾਂਸਟੇਬਲ ਦੀ ਪੋਸਟ ਤੇ ਨੇ, ਕੁਛ ਸਬ ਇੰਸਪੈਕਟਰ ਦੀ ਪੋਸਟ ਤੇ ਨੇ, ਕੁਛ ਇੱਦਾਂ ਕਰਕੇ, ਐਂਡ ਕੁਛ ਸਾਡੇ ਜਿਹੜੇ ਰਿਲੇਟਿਵਸ, ਜਾਣ ਪਹਿਚਾਣ ਵਾਲੇ ਲੱਗੇ ਆ, ਤਾਂ ਕੁਛ ਇਨਫੋਰਮੇਸ਼ਨ ਉਹਨਾਂ ਤੋਂ ਗ੍ਰੈਬ ਕੀਤੀ ਹੈ। ਤਾਂ ਚਲੋ, ਕੰਮ ਦੀ ਗੱਲ ਕਰਦੇ ਹਾਂ ਹੁਣ। ਐਂਡ ਕੰਮ ਦੀ ਗੱਲ ਇਹ ਹੈ ਕਿ ਪਹਿਲਾ ਸਵਾਲ ਇਹੀ ਹੈ ਕਿ ਇਹ ਭਰਤੀ ਕਦੋਂ ਆ ਰਹੀ ਹੈ। ਸਭ ਤੋਂ ਪਹਿਲਾਂ ਦੇਖੋ, ਇਹ ਭਰਤੀ ਆ ਰਹੀ ਹੈ, ਡੇਟ ਨੋਟ ਕਰ ਲਓ, 31 ਜਨਵਰੀ 2025।
ਇਹ ਉਹ ਡੇਟ ਹੈ ਜਿਸ ਦਿਨ ਇਹਦਾ ਆਫੀਸ਼ੀਅਲ ਨੋਟੀਫਿਕੇਸ਼ਨ ਜਾਰੀ ਹੋਏਗਾ। ਹੁਣ ਇਹ ਮੈਂ ਆਫੀਸ਼ੀਅਲੀ ਦੱਸ ਰਿਹਾ ਤੁਹਾਨੂੰ ਸਾਰਾ ਕੁਝ। 31 ਜਨਵਰੀ 2025 ਨੂੰ ਇਹਦਾ ਆਫੀਸ਼ੀਅਲ ਨੋਟੀਫਿਕੇਸ਼ਨ ਜਾਰੀ ਹੋਏਗਾ। ਇਹ ਰਹੀ ਇਹਦੀ ਡੇਟਸ ਇਨਫੋਰਮੇਸ਼ਨ। ਇਹ ਵੀ ਦੱਸ ਦਿੰਨਾ ਹੈ ਕਿ ਇਸ 10,000 ਭਰਤੀਆਂ ਦਾ ਜੋ ਪੇਪਰ ਹੈ, ਉਹ ਕਦੋਂ ਹੋਣਾ ਹੈ। ਤਾਂ ਉਹ 10 ਜੁਲਾਈ ਤੋਂ ਲੈ ਕੇ 30 ਸਤੰਬਰ ਦੇ ਵਿੱਚ ਵਿੱਚ ਸਾਰਾ ਜੋ ਰਿਟਨ ਪੇਪਰ ਹੈ, ਉਹਦਾ ਪ੍ਰੋਸੈਸ ਖਤਮ ਹੋ ਜਾਏਗਾ। ਰਿਜ਼ਲਟ ਕਦੋਂ ਆਏਗਾ, ਇਹ ਵੀ ਦੱਸ ਦਿੰਨਾ ਹੈ, ਕਿਉਂਕਿ ਸਾਰਾ ਕੁਝ ਪਤਾ ਕਰਕੇ ਆਇਆ ਤਾਂ ਫਿਰ ਤੁਹਾਨੂੰ ਦੱਸਣਾ ਮੇਰਾ ਫਰਜ਼ ਹੈ। ਤਾਂ ਰਿਜ਼ਲਟ ਆਏਗਾ ਤੁਹਾਡਾ ਜੀ ਆਲਮੋਸਟ 28 ਨਵੰਬਰ 2025 ਦੇ ਲਾਗੇ ਚਾਗੇ ਕੋਈ ਡੇਟ ਹੈ, ਉਹਦੇ ਉੱਥੇ ਰਿਜ਼ਲਟ ਆਏਗਾ, ਯਾਨੀ ਕਿ ਨਵੰਬਰ ਦੇ ਲਾਸਟ ਤੇ ਆਏਗਾ। ਐਂਡ ਦਸੰਬਰ ਜਨਵਰੀ ਚ ਇਹਦਾ ਫਿਜ਼ੀਕਲ ਮੈਡੀਕਲ ਹੋ ਜਾਏਗਾ ਐਂਡ ਪ੍ਰੋਬੇਬਲੀ ਉਸ ਤੋਂ ਅਗਲੇ ਸਾਲ 2026 ਮਈ ਜੂਨ ਦੇ ਜਾਂ ਜੁਲਾਈ ਦੇ ਲਾਗੇ ਚਾਗੇ ਜਾ ਕੇ ਤੁਹਾਡੀ ਜੁਆਇਨਿੰਗ ਹੋ ਜਾਏਗੀ। ਤੋ ਜੋ ਪੰਜਾਬ ਪੁਲਿਸ ਦੇ 10,000 ਵੈਕੈਂਸੀਜ਼ ਆ ਰਿਹਾ, ਹੁਣ ਆਪਾਂ ਇਹਨੂੰ ਥੋੜਾ ਜਿਹਾ ਤੋੜਦੇ ਹਾਂ, ਬ੍ਰੇਕ ਕਰਦੇ ਹਾਂ ਕਿ ਇਹਦੇ ਵਿੱਚੋਂ ਕਾਂਸਟੇਬਲ ਦੀਆਂ ਕਿੰਨੀਆਂ ਹੈ, ਠੀਕ ਹੈ, ਸਬ ਇੰਸਪੈਕਟਰ ਦੀਆਂ ਕਿੰਨੀਆਂ ਹੈ ਜਾਂ ਕਿਹੜੀਆਂ ਕਿਹੜੀਆਂ ਭਰਤੀਆਂ ਆ ਰਹੀਆਂ, ਉਹਦੇ ਬਾਰੇ ਜਰਾ ਡਿਸਕਸ਼ਨ ਕਰ ਲਈਏ। ਤਾਂ ਦੇਖੋ, ਇਹਨਾਂ 10,000 ਵੈਕੈਂਸੀਜ਼ ਦੇ ਵਿੱਚ 2000 ਵੈਕੈਂਸੀਜ਼ ਜਿਹੜੀਆਂ ਉਹ ਕਾਂਸਟੇਬਲ ਦੀਆਂ ਰਹਿਣਗੀਆਂ, ਠੀਕ ਹੈ ਜੀ। 10,000 ਚੋਂ 2000 ਵੈਕੈਂਸੀਜ਼ ਜਿਹੜੀਆਂ ਉਹ ਕਾਂਸਟੇਬਲ ਦੀਆਂ ਰਹਿਣਗੀਆਂ। ਉਸ ਤੋਂ ਉੱਪਰ 3000 ਵੈਕੈਂਸੀਜ਼ ਜਿਹੜੀਆਂ ਉਹ ਐਸਆਈ ਦੀਆਂ, ਸਬ ਇੰਸਪੈਕਟਰ ਦੀਆਂ ਰਹਿਣਗੀਆਂ। ਐਸ ਪਰ ਕਾਂਸਟੇਬਲ ਦੀਆਂ ਘੱਟ ਐਂਡ ਐਸਆਈ ਦੀਆਂ ਜ਼ਿਆਦਾ ਹੈ। ਹੁਣ ਇਹਦੇ ਪਿੱਛੇ ਕੀ ਰੀਜ਼ਨ ਹੈ? ਮੋਸਟ ਆਫ the Times ਆਪਾਂ ਦੇਖਦੇ ਕਿ ਸਬ ਇੰਸਪੈਕਟਰ ਇਹ ਘੱਟ ਰੱਖਦੇ ਆ ਐਂਡ ਕਾਂਸਟੇਬਲ ਇਹ ਜ਼ਿਆਦਾ ਰੱਖਦੇ ਆ। ਤਾਂ ਇਹਦੇ ਪਿੱਛੇ ਰੀਜ਼ਨ ਇਹ ਆ ਕਿ ਆਲਰੇਡੀ 2024 ਦੇ ਵਿੱਚ ਇਹਨਾਂ ਨੇ 1700 ਕਾਂਸਟੇਬਲ ਰਿਕਰੂਟ ਕਰ ਲਏ ਆ, ਜਦਕਿ 2024 ਦੇ ਵਿੱਚ ਜਿਹੜੀ ਸਬ ਇੰਸਪੈਕਟਰ ਦੀ ਭਰਤੀ ਆਈ ਸੀ, ਧਿਆਨ ਦਿਓ, ਨਹੀਂ ਆਈ ਹਾਲ ਤੱਕ। ਤੁਸੀਂ ਦੇਖ ਰਹੇ ਹੋ, ਅੱਜ ਹੋ ਚੁੱਕੀ ਆ ਆਲਮੋਸਟ 1 ਅਕਤੂਬਰ 2024। ਤੋ ਜੋ ਸਬ ਇੰਸਪੈਕਟਰ ਦੀ ਭਰਤੀ ਆਉਣੀ ਸੀ 2024 ਚ, ਉਹ ਤੇ ਆਈ ਨਹੀਂ। ਉਹ ਇਸੇ ਕਰਕੇ ਨਹੀਂ ਆਈ ਕਿਉਂਕਿ ਅਗਲੇ ਸਾਲ 2025 ਚ ਜਿਹੜੀਆਂ 10,000 ਵੈਕੈਂਸੀਆਂ ਆਉਣੀਆਂ, ਉਹ ਚੋਂ 3000 ਜਿਹੜੀਆਂ ਹੈ ਉਹ ਸਿਰਫ ਸਬ ਇੰਸਪੈਕਟਰ ਦੀਆਂ ਰਹਿਣਗੀਆਂ ਐਂਡ 2000 ਜਿਹੜੀਆਂ ਹੈ ਉਹ ਤੁਹਾਡੀਆਂ ਰਹਿਣਗੀਆਂ ਕਾਂਸਟੇਬਲ ਦੀਆਂ। ਹਰ ਸਾਲ ਇਹਨਾਂ ਨੂੰ ਕਾਂਸਟੇਬਲ ਦੀ ਲੋੜ ਪੈਂਦੀ ਹੈ, ਕਾਂਸਟੇਬਲ ਜ਼ਿਆਦਾ ਰਿਟਾਇਰ ਹੁੰਦੇ ਨੇ। ਅੱਛਾ, ਇੱਕ ਵਾਅਦਾ ਤੁਹਾਨੂੰ ਮਾਨ ਸਾਹਿਬ ਦਾ ਯਾਦ ਕਰਵਾ ਦਾਂ। 2022 ਚ ਜਦੋਂ ਮਾਨ ਸਾਹਿਬ ਆਏ ਸੀਗੇ, ਮੈਨੂੰ ਯਾਦ ਹੈ ਮਾਰਚ 2022, 10 ਮਾਰਚ 2022, ਤਾਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਹਰ ਸਾਲ ਪੰਜਾਬ ਪੁਲਿਸ ਕਾਂਸਟੇਬਲ ਦੀ ਭਰਤੀ ਕੱਢੇਗੀ। ਖੁਸ਼ੀ ਦੀ ਗੱਲ ਇਹੀ ਹੈ ਕਿ ਹਰ ਸਾਲ ਉਹ ਆਪਣਾ ਵਾਅਦਾ ਨਿਭਾਉਂਦੇ ਵੀ ਨੇ। ਮੈਨੂੰ ਯਾਦ ਹੈ 2023 ਦੇ ਵਿੱਚ ਵੀ ਇਹ ਭਰਤੀ ਆਈ ਸੀ, 2024 ਚ ਵੀ ਇਹ ਭਰਤੀ ਆਈ ਹੈ ਕਾਂਸਟੇਬਲ, ਪੰਜਾਬ ਪੁਲਿਸ ਕਾਂਸਟੇਬਲ ਦੀ ਗੱਲ ਕਰ ਰਹੇ ਹਾਂ, ਐਂਡ 2025 ਚ ਵੀ ਇਹ ਭਰਤੀ ਆਏਗੀ, ਜੋ ਮੈਨੂੰ ਪੂਰਾ ਵਿਸ਼ਵਾਸ ਹੈ ਕਿਉਂਕਿ ਆਫੀਸ਼ੀਅਲ ਸੂਤਰਾਂ ਤੋਂ ਹੀ ਸਾਰਾ ਕੁਝ ਪਤਾ ਲੱਗਾ ਹੈ। ਹੁਣ ਕੰਮ ਦੀ ਗੱਲ ਇੱਕ ਹੋਰ ਹੈ ਕਿ 2000 ਭਰਤੀਆਂ ਹੋ ਗਈਆਂ ਕਾਂਸਟੇਬਲ ਦੀਆਂ, 3000 ਹੋ ਗਈਆਂ ਸਬ ਇੰਸਪੈਕਟਰ ਦੀਆਂ, ਬਾਕੀ 5000 ਕਿਹਦੀਆਂ ਹੋਣਗੀਆਂ? ਤਾਂ ਮੈਂ ਦੱਸ ਦਿੰਦਾ, ਉਹ 5000 ਦੇ ਵਿੱਚੋਂ ਕੁਝ ਭਰਤੀਆਂ ਹੈੱਡ ਕਾਂਸਟੇਬਲ ਦੀਆਂ ਕੱਢਣ ਦੀ ਪਲੈਨਿੰਗ ਹੋ ਰਹੀ ਹੈ, ਕੁਝ 2500 ਭਰਤੀਆਂ ਜਿਹੜੀਆਂ ਹੈੱਡ ਕਾਂਸਟੇਬਲ ਦੀਆਂ ਕੱਢਣ ਦੀ। ਬਾਕੀ 2500 ਬਾਰੇ ਹਾਲੇ ਗਵਰਨਮੈਂਟ ਫੈਸਲਾ ਲੈ ਰਹੀ ਹੈ ਕਿ ਕੀ ਆਪਾਂ ਸਿੱਧੀ ਇੰਸਪੈਕਟਰ ਦੀਆਂ ਭਰਤੀਆਂ ਇਸ ਵਾਰ ਕੱਢੀਏ ਜਾਂ ਫਿਰ ਕਾਂਸਟੇਬਲ ਜਾਂ ਸਬ ਇੰਸਪੈਕਟਰ ਜਾਂ ਹੈੱਡ ਕਾਂਸਟੇਬਲ ਦੀਆਂ ਭਰਤੀਆਂ ਨੂੰ ਵਧਾ ਦਿੱਤਾ ਜਾਵੇ। ਲੇਕਿਨ ਇੱਕ ਗੱਲ ਮੇਰੀ ਅੱਜ ਹੀ ਨੋਟ ਕਰ ਲਓ ਕਿ 31 ਜਨਵਰੀ 2025 ਨੂੰ ਆਫੀਸ਼ੀਅਲ ਨੋਟੀਫਿਕੇਸ਼ਨ ਪੰਜਾਬ ਪੁਲਿਸ ਦੀ ਵੈਬਸਾਈਟ www.punjabpolice.gov.in ਦੇ ਉੱਪਰ ਆ ਜਾਏਗਾ। 15 ਫਰਵਰੀ ਨੂੰ ਦਾ ਲਿੰਕ ਵੀ ਤੁਹਾਡੇ ਕੋਲ ਪਹੁੰਚ ਜਾਏਗਾ। ਇਹ ਮੇਰਾ ਤੁਹਾਡਾ ਵਾਅਦਾ ਹੈ ਕਿ 31 ਜਨਵਰੀ ਨੂੰ ਜਦੋਂ ਇਹਦਾ ਅਸਲੀ ਨੋਟੀਫਿਕੇਸ਼ਨ ਆਇਆ, ਮੈਂ ਤੁਹਾਡੇ ਲਈ ਇੱਕ ਐਕਸਟਰਾ ਵੀਡੀਓ ਜ਼ਰੂਰ ਬਣਾ ਕੇ ਤੁਹਾਡੇ ਅੱਗੇ ਪ੍ਰੈਜ਼ੈਂਟ ਕਰਾਂਗਾ, ਜਿੱਥੋਂ ਤੁਸੀਂ ਸਾਰੀ ਆਫੀਸ਼ੀਅਲ ਇਨਫੋਰਮੇਸ਼ਨ ਲੈ ਸਕਦੇ ਹੋ। ਮੇਨ ਚੀਜ਼ ਉਹੀ ਹੈ ਕਿ ਉਹਦੇ ਵਿੱਚ ਵੀ ਹਰ ਵਾਰ ਦੀ ਤਰ੍ਹਾਂ ਪਹਿਲਾਂ ਤੁਹਾਡਾ ਰਿਟਨ ਟੈਸਟ ਹੀ ਹੋਏਗਾ, ਉਸ ਤੋਂ ਬਾਅਦ ਹੀ ਫਿਜ਼ੀਕਲ ਮੈਡੀਕਲ ਹੋਏਗਾ, ਕਿਉਂਕਿ ਇੱਕ ਦੋ ਯੂਟਿਊਬਰਸ ਨੇ ਅਫਵਾਹ ਫੈਲਾਤੀ ਸੀਗੀ ਕਿ ਬਈ ਪਹਿਲਾਂ ਜੋ ਹੈ ਇਸ ਵਾਰ ਫਿਜ਼ੀਕਲ ਜਾਂ ਮੈਡੀਕਲ ਹੋਣਾ ਹੈ। ਇੱਕ ਦੋ ਬੱਚਿਆਂ ਨੇ ਮੈਨੂੰ ਇਹ ਵੀ ਸਵਾਲ ਪੁੱਛਿਆ ਕਿ ਫਿਜ਼ੀਕਲ ਮੈਡੀਕਲ ਪਹਿਲਾਂ ਕਿਉਂ ਨਹੀਂ ਲੈਂਦੇ, ਰਿਟਨ ਟੈਸਟ ਕਿਉਂ ਪਹਿਲਾਂ ਲੈਂਦੇ ਆ? ਕਿਉਂਕਿ ਤੁਹਾਨੂੰ ਪਤਾ ਹੋਏਗਾ ਆਰਮੀ 'ਚ ਵੀ ਪਹਿਲਾਂ ਇਦਾਂ ਹੁੰਦਾ ਸੀਗਾ ਕਿ ਫਿਜ਼ੀਕਲ ਮੈਡੀਕਲ ਪਹਿਲਾਂ ਲੈ ਲੈਂਦੇ ਸੀ ਐਂਡ ਰਿਟਨ ਟੈਸਟ ਬਾਅਦ 'ਚੋਂ ਲੈਂਦੇ ਸੀ। ਹੁਣ ਇਸ ਸਵਾਲ ਦਾ ਜਵਾਬ ਵੀ ਚਲੋ ਦੇ ਹੀ ਦਿੰਨਾ ਤੁਹਾਨੂੰ ਕਿ ਹੁਣ ਰਿਟਨ ਇਹਨਾਂ ਨੇ ਪਹਿਲਾਂ ਕਿਉਂ ਕਰਤਾ। ਜਦੋਂ ਇਹ ਰਿਟਨ ਪਹਿਲਾਂ ਕਰਦੇ ਆ ਤਾਂ ਰਿਟਨ ਦੇ ਅਰੇਂਜਮੈਂਟ ਤੇ ਉਨੇ ਪੈਸੇ ਨਹੀਂ ਲੱਗਦੇ ਜਿੰਨੇ ਫਿਜ਼ੀਕਲ ਮੈਡੀਕਲ ਦੇ ਅਰੇਂਜਮੈਂਟ ਤੇ ਲੱਗਦੇ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ, ਪਰ ਇਹ ਸੱਚ ਹੈ। ਕਈ ਲੋਕ ਕਹਿਣਗੇ ਕਿ ਨਹੀਂ, ਰਿਟਨ ਲਈ ਤੇ ਬਹੁਤ ਸਾਰੇ ਕੰਪਿਊਟਰ ਅਰੇਂਜ ਕਰਨੇ ਪੈਂਦੇ ਆ, ਬਿਲਡਿੰਗਸ ਕਿਰਾਏ ਤੇ ਲੈਣੀਆਂ ਪੈਂਦੀਆਂ ਹੈ, ਬੰਦੇ ਰੱਖਣੇ ਪੈਂਦੇ ਆ ਜਿਹੜੇ ਰਕਸ਼ਾ ਕਰਨ, ਜਿਹੜੇ ਰਾਖੀ ਕਰਨ, ਹਨਾ, ਤੇ ਉੱਤੇ ਜ਼ਿਆਦਾ ਪੈਸਾ ਲੱਗਦਾ। ਨਹੀਂ ਜੀ, ਇਦਾਂ ਨਹੀਂ ਹੈ। ਫਿਜ਼ੀਕਲ ਮੈਡੀਕਲ ਤੇ ਜ਼ਿਆਦਾ ਪੈਸਾ ਲੱਗਦਾ। ਇਹਦੇ ਬਾਰੇ ਆਪਾਂ ਕਦੀ ਫੇਰ ਡਿਸਕਸ਼ਨ ਕਰਾਂਗੇ, ਬਟ ਮੇਨ ਰੀਜ਼ਨ ਉਹਨਾਂ ਦਾ ਇਹੀ ਹੈ। ਜੇ ਮੈਂ ਸੈਕਿੰਡ ਰੀਜ਼ਨ ਦੀ ਗੱਲ ਕਰਾਂ ਤਾਂ ਸੈਕਿੰਡ ਰੀਜ਼ਨ ਡੈਫੀਨਿਟਲੀ ਇਹੀ ਹੈ ਕਿ ਫਿਜ਼ੀਕਲ ਮੈਡੀਕਲ ਬਹੁਤ ਸਾਰੇ ਲੋਕ ਕੱਢ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਹੈ ਜਿਹੜੇ ਪੰਜਾਬ ਪੁਲਿਸ ਕਾਂਸਟੇਬਲ ਦੀ ਤਿਆਰੀ ਕਰਦੇ ਆ, ਉਹ ਰਿਟਨ ਦੀ ਤਿਆਰੀ ਕਰਨ ਨਾ ਕਰਨ, ਫਿਜ਼ੀਕਲ ਮੈਡੀਕਲ ਉਹਨਾਂ ਦਾ ਪਹਿਲਾਂ ਹੀ ਤਿਆਰ ਹੁੰਦਾ ਹੈ ਜਾਂ ਫਿਜ਼ੀਕਲ ਉਹਨਾਂ ਦਾ ਪਹਿਲਾਂ ਹੀ ਤਿਆਰ ਹੁੰਦਾ ਹੈ। ਉਹ ਸਾਰੇ ਦੌੜਾਂ ਤੇ ਲਾ ਹੀ ਰਹੇ ਹੁੰਦੇ। ਤੁਸੀਂ ਕਦੀ ਗਰਾਊਂਡ 'ਚ ਜਾ ਕੇ ਦੇਖੋ, ਬਹੁਤ ਸਾਰੇ ਲੋਕ ਆਏ ਹੁੰਦੇ ਆ। ਤਾਂ ਫਿਰ ਫਿਜ਼ੀਕਲ ਜਿਹੜਾ ਨਾ ਬਹੁਤ ਜ਼ਿਆਦਾ ਲੋਕ ਕੱਢ ਜਾਂਦੇ, ਫਿਰ ਉਹ ਇੰਨੇ ਸਾਰੇ ਲੋਕਾਂ ਦਾ ਫਿਰ ਦੁਬਾਰਾ ਰਿਟਨ ਅਰੇਂਜ ਕਰਨਾ, ਉਹ 'ਤੇ ਵੱਖਰਾ ਖਰਚਾ। ਤੇ ਇਸ ਕਰਕੇ ਪਹਿਲਾਂ ਉਹ ਰਿਟਨ ਲੈਂਦੇ ਆ ਕਿ ਬਈ ਜਿੰਨੇ ਕੁ ਲੋੜ ਹੈ ਉਹ ਤੋਂ 3, 4, 5 ਗੁਣਾ, 10 ਗੁਣਾ ਬੁਲਾਏ ਐਂਡ ਆਪਣਾ ਕੰਮ ਹੋ ਗਿਆ। ਤਾਂ ਇੰਨੇ ਲੋਕਾਂ ਦਾ ਇਮੇਜਿਨ ਕਰੋ, 2 ਲੱਖ ਲੋਕਾਂ ਨੇ ਭਰਿਆ, ਹਨਾ, ਤੇ ਪੋਸਟਾਂ 1700 ਆ, ਤੇ ਜੇ ਉਹ ਪਹਿਲਾਂ ਰਿਟਨ ਲੈਂਦੇ ਫਿਰ ਸਿਰਫ 8500 ਲੋਕਾਂ ਨੂੰ ਬੁਲਾਉਣਾ ਪੈਣਾ ਹੈ, ਤੇ ਜੇ ਉਹ ਪਹਿਲਾਂ ਫਿਜ਼ੀਕਲ ਲੈਂਦੇ ਫਿਰ 2 ਲੱਖ ਲੋਕਾਂ ਦਾ ਫਿਜ਼ੀਕਲ ਲੈਣਾ ਪੈਂਦਾ, ਜੋ ਬਹੁਤ ਔਖਾ ਹੈ। ਇਹੀ ਰੀਜ਼ਨ ਹੈ ਕਿ ਗਵਰਨਮੈਂਟ ਪਹਿਲਾਂ ਰਿਟਨ ਲੈਂਦੀ ਹੈ। ਤਾਂ ਹੁਣ ਤੁਹਾਨੂੰ ਪਤਾ ਲੱਗ ਗਿਆ ਹੈ ਕਿ 10,000 ਵੈਕੈਂਸੀਜ਼ ਦੀ ਕਿੱਦਾਂ ਬ੍ਰੇਕ ਹੋਣਾ ਹੈ, ਕਿੰਨੀਆਂ ਕਾਂਸਟੇਬਲ ਦੀਆਂ ਹੈ, ਕਿੰਨੀਆਂ ਸਬ ਇੰਸਪੈਕਟਰ ਦੀਆਂ ਹੈ, ਕਿੰਨੀਆਂ ਹੈੱਡ ਕਾਂਸਟੇਬਲ ਦੀਆਂ ਐਂਡ ਕਿੰਨੀਆਂ ਬਾਕੀ ਹੈ, ਐਂਡ ਇੱਥੋਂ ਤੱਕ ਕਿ ਮੈਂ ਤੁਹਾਨੂੰ ਸਾਰੀਆਂ ਡੇਟਸ ਵੀ ਦੱਸਤੀਆਂ ਹੈ। ਹੁਣ ਇਹਨਾਂ 10,000 ਭਰਤੀਆਂ ਬਾਰੇ ਅਜੇ ਵੀ ਕੋਈ ਡਾਊਟ ਬਚਿਆ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਕਮੈਂਟ ਕਰਕੇ ਆਪਣਾ ਡਾਊਟ ਪੁੱਛ ਲਓ, ਮੈਂ ਤੁਹਾਨੂੰ ਸਾਰਾ ਡਾਊਟ ਕਲੀਅਰ ਕਰ ਦਾਂਗਾ, ਕਿਉਂਕਿ ਸਾਰੀ ਆਫੀਸ਼ੀਅਲ ਇਨਫੋਰਮੇਸ਼ਨ ਮੇਰੇ ਕੋਲ ਹੈ ਜੋ ਮੈਂ ਖੁਦ ਆਪਣੇ ਸੋਰਸਿਸ ਐਂਡ ਹੈਲਪਲਾਈਨ ਨੰਬਰ ਤੋਂ ਪਤਾ ਕੀਤੀ ਹੈ, ਜੋ ਤੁਹਾਨੂੰ ਕਿਸੇ ਨੇ ਨਹੀਂ ਦੱਸਣੀ, ਸਿਰਫ ਮੈਂ ਹੀ ਦੱਸਾਂਗਾ। ਠੀਕ ਹੈ ਜੀ, ਚਲੋ ਇਸ ਵੀਡੀਓ ਦੇ ਵਿੱਚ ਤਾਂ ਫਿਲਹਾਲ ਇੰਨਾ ਹੀ ਹੈ ਮੇਰੇ ਕੋਲ ਦੱਸਣ ਲਈ। ਜੇ ਕੁਝ ਰਹਿ ਗਿਆ ਤਾਂ ਕਮੈਂਟ ਕਰ ਦਿਓ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲੋਗੇ ਤਾਂ ਬਹੁਤ ਮਿਹਰਬਾਨੀ ਹੋਏਗੀ ਤੁਹਾਡੀ, ਐਂਡ ਪਹਿਲੇ ਤੇ ਨੋਟੀਫਿਕੇਸ਼ਨ ਵੀ ਤੁਹਾਨੂੰ ਮਿਲੇਗੀ। ਬੈਲ ਆਈਕਨ ਵਾਲਾ ਬੈਲ ਵੀ ਜ਼ਰਾ ਦਬਾ ਦਿਓ, ਵਧੀਆ ਲੱਗਦਾ ਮੈਨੂੰ ਉਹ, ਹਨਾ। ਸਾਡੇ ਘਰ ਵੀ ਬੈਲ ਨਹੀਂ ਲੱਗੀ ਹੋਈ, ਬੈਲ ਆਈਕਨ ਹੀ ਲੱਗਾ ਹੋਇਆ। ਚਲੋ ਇਹਦੇ ਬਾਰੇ ਆਪਾਂ ਬਾਅਦ 'ਚ ਗੱਲ ਕਰਾਂਗੇ। ਐਂਡ ਅੱਜ ਦੀ ਵੀਡੀਓ 'ਚ ਇੰਨਾ ਹੀ ਹੈ। ਅਗਲੀ ਵੀਡੀਓ 'ਚ ਫੇਰ ਇੱਕ ਜੌਬ ਬਾਰੇ ਜਾਣਕਾਰੀ ਦੇਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧਿਆਨ ਰੱਖੋ ਆਪਣਾ, ਜੈ ਹਿੰਦ।